ਚੰਗਾ ਬਾਪੂ, ਅਸੀਂ ਚੱਲਦੇ ਹਾਂ।
ਪੁੱਤ, ਇੱਕ ਵਾਰੀ ਹੋਰ ਸੋਚ ਲੈਂਦਾ।
ਸੋਚ ਕੇ ਹੀ ਫੈਸਲਾ ਲਿਆ ਬਾਪੂ। ਉਹ ਇੱਥੇ ਰਹਿ ਕੇ ਸਾਡਾ ਭਵਿੱਖ ਨਹੀਂ ਬਣਨਾ। ਸ਼ਹਿਰ ਜਾਵਾਂਗੇ, ਘੱਟੋ ਘੱਟ ਚੱਜ ਦੀ ਜ਼ਿੰਦਗੀ ਤਾਂ ਜੀਵਾਂਗੇ।
ਪੁੱਤ, ਜਿੱਦਾਂ ਤੁਹਾਡਾ ਦਿਲ ਕਰਦਾ। ਚੰਗਾ ਪੁੱਤ, ਜਿੱਦਾਂ ਤੁਹਾਡੀ ਮਰਜ਼ੀ। ਪੁੱਤ, ਪਿੰਡ ਗੇੜਾ ਮਾਰਦਾ ਰਹੀਂ। ਤੈਨੂੰ ਪਤਾ ਤੇਰੀ ਮਾਂ ਦੀ ਸਿਹਤ ਵੀ ਖਰਾਬ ਹੀ ਰਹਿੰਦੀ ਆ। ਸਾਡਾ ਤੁਹਾਡੇ ਬਿਨਾਂ ਦਿਲ ਨਹੀਂ ਲੱਗਣਾ।
ਠੀਕ ਆ, ਦੇਖਦੇ ਹਾਂ ਬਾਪੂ।
ਆਪਣਾ ਖਿਆਲ ਰੱਖਿਓ ਬਾਪੂ ਜੀ, ਤੇ ਬੇਬੇ ਦਾ ਵੀ।
ਚੰਗਾ ਧੀਏ, ਤੂੰ ਵੀ ਆਪਣਾ ਖਿਆਲ ਰੱਖੀ।
ਜਿੱਥੇ ਵੀ ਰਹੋ ਪੁੱਤ, ਖੁਸ਼ ਰਹੋ, ਹੱਸਦੇ ਵਸਦੇ ਰਹੋ।
ਮੰਨੇ ਨਹੀਂ ਫਿਰ ਹੈਂ?
ਨਾ ਪੁੱਤ, ਉਹ ਕਹਿੰਦੇ ਅਸੀਂ ਤਾਂ ਸ਼ਹਿਰੇ ਜਾ ਕੇ ਰਹਿਣਾ।
ਚਲੋ ਮਰਜ਼ੀ ਫਿਰ।
ਰਾਜਿਆਂ ਵਾਂਗਰ ਰਹਾਂ ਮੈਂ ਜਿੱਥੇ, ਦੁੱਖ ਸੁੱਖ ਹੱਸ ਕੇ ਸਹਾਂ ਮੈਂ ਜਿੱਥੇ। ਰਾਜਿਆਂ ਵਾਂਗਰ ਰਹਾਂ ਮੈਂ ਜਿੱਥੇ, ਦੁੱਖ ਸੁੱਖ ਹੱਸ ਕੇ ਸਹਾਂ ਮੈਂ ਜਿੱਥੇ। ਜਿੱਥੇ ਨਾ ਕੋਈ ਫਿਕਰਾਂ ਨਾ ਕੋਈ ਡਰ, ਮੇਰਾ ਸੁਪਨਿਆਂ ਦਾ ਘਰ, ਸੁਪਨਿਆਂ ਦਾ ਘਰ, ਸੁਪਨਿਆਂ ਦਾ ਘਰ, ਸੁਪਨਿਆਂ ਦਾ ਘਰ। ਛੋਟਾ ਬਚਪਨ ਵੱਡੇ ਹਾਸੇ, ਖੁਸ਼ੀਆਂ ਦੇ ਨਾਲ ਭਰਦਾ ਕਾਸੇ। ਨਾਲ ਦੇ ਜਾਏ ਨਾਲ ਜੇ ਹੋਵਣ, ਦੁਨੀਆ ਦੇ ਸਭ ਦੁੱਖ ਇੱਕ ਪਾਸੇ। ਬੇਬੇ ਬਾਪੂ ਤੋਂ ਜਾਵਾਂ ਸਦਕੇ, ਲੱਗਦੇ ਨੇ ਮੈਨੂੰ ਰੱਬ ਤੋਂ ਵੱਧ ਕੇ। ਮੰਗਿਆ ਜਿਹਨੂੰ ਰੱਬ ਤੋਂ ਮੈਂ ਲੜ ਲੜ, ਮੇਰਾ ਸੁਪਨਿਆਂ ਦਾ ਘਰ, ਸੁਪਨਿਆਂ ਦਾ ਘਰ, ਸੁਪਨਿਆਂ ਦਾ ਘਰ, ਮੇਰਾ ਸੁਪਨਿਆਂ ਦਾ ਘਰ, ਸੁਪਨਿਆਂ ਦਾ ਘਰ। ਮੇਰਾ ਸੁਪਨਿਆਂ ਦਾ ਘਰ, ਮੇਰਾ ਸੁਪਨਿਆਂ ਦਾ ਮੇਰਾ ਸੁਪਨਿਆਂ ਦਾ ਘਰ।
ਕਿੱਦਾਂ ਬੇਬੇ?
ਠੀਕ ਆ ਪੁੱਤ, ਆ ਗਿਆ ਕੰਮ ਤੋਂ?
ਹਾਂ, ਆ ਗਿਆ ਸੀ। ਸਿਹਤ ਕਿੱਦਾਂ, ਠੀਕ ਆ?
ਠੀਕ ਆ ਪੁੱਤ, ਚੰਗੀ ਲੱਗਦੀ ਆ।
ਚੱਲ।
ਬੇਬੇ, ਭਾਜੀ ਨੂੰ ਕਹਿ ਮੈਨੂੰ ਮੋਟਰਸਾਈਕਲ ਲੈ ਦੇਵੇ। ਮੇਰੇ ਸਾਰੇ ਦੋਸਤਾਂ ਕੋਲ ਮੋਟਰਸਾਈਕਲ ਆ, ਇੱਕ ਮੇਰੇ ਕੋਲ ਹੀ ਹੈ ਨਹੀਂਗਾ।
ਪੁੱਤ, ਤੂੰ ਮੋਟਰਸਾਈਕਲ ਕੀ ਕਰਨਾ ਆ? ਉਹਨੇ ਤਾਂ ਸ਼ਹਿਰ ਦੁਕਾਨ ਤੇ ਜਾਣਾ ਹੁੰਦਾ ਆ, ਤੇ ਤੂੰ ਤੂੰ ਸਾਰੀ ਦਿਹਾੜੀ ਇੱਥੇ ਪਿੰਡ 'ਚ ਗੇੜੀਆਂ ਮਾਰਨੀਆਂ ਹੁੰਦੀਆਂ ਜਾਂ ਖੇਤ ਜਾਣਾ ਹੁੰਦਾ ਆ।
ਕੀ ਬੇਬੇ, ਤੂੰ ਵੀ?
ਉਹ ਕੋਈ ਨਹੀਂ ਲਾਲੀ, ਮੋਟਰਸਾਈਕਲ ਦਾ ਕੀ ਆ, ਮੋਟਰਸਾਈਕਲ ਤੈਨੂੰ ਲੈ ਦੂੰਗਾ, ਬਸ ਥੋੜਾ ਕੰਮ ਕਾਰ ਸੈੱਟ ਹੋ ਲਾਂਦੇ ਯਾਰ।
ਹੈਂ ਬਾਈ, ਸੱਚੀ?
ਹੋਰ ਹੋਰ ਲੈ ਦੂੰਗਾ, ਕਿਹੜੀ ਗੱਲ ਆ।
ਚੱਲ ਐਂ ਕਰ ਫੇ, ਇੱਕ ਪੰਜ ਸੌ ਦਾ ਨੋਟ ਤਾਂ ਦੇ ਦੇ।
ਲੈ ਪੰਜ ਸੌ ਲੈ ਲਾ, ਆ ਲੈ ਫੜ ਪੰਜ ਸੌ।
Thank you ਭਾਜੀ, thank you.
ਲੋ, ਪਾਣੀ ਪੀ ਲਓ। ਥੱਕ ਗਏ ਹੋਣੇ ਨੋਟ ਵੰਡਦੇ ਵੰਡਦੇ।
ਭਾਬੀ, ਮੈਨੂੰ ਵੀ ਪਾਣੀ ਦੇ ਦੇਣਾ ਸੀ।
ਤਾਂ ਸ਼ਹਿਰੋਂ ਆਇਆ ਕੰਮ ਕਰਕੇ।
ਤੇ ਤੂੰ ਸਾਰਾ ਦਿਨ ਘਰੇ ਵਿਹਲਾ ਹੁੰਨਾ।
ਆਪੇ ਪੀ ਲੈ ਜਾ ਕੇ ਪਾਣੀ।
ਜੱਸੀ, ਉਹ ਇਹਦੀ ਹੱਸਣ ਖੇਡਣ ਦੀ ਉਮਰ ਆ, ਇਹਨੂੰ ਹੱਸ ਖੇਡ ਲੈਣ ਦੇ।
ਤੁਸੀਂ ਤਾਂ ਚੁੱਪ ਹੀ ਰਹੋ। ਮੈਂ ਚਾਹ ਲੈ ਕੇ ਆਈ।
ਜੱਸੀ, ਜਰਾ ਕੁਛ ਸੋਚ ਸਮਝ ਕੇ ਬੋਲੇਗਾ, ਨਿਆਣਾ ਆ ਲਿਓ।
ਇੰਨਾ ਵੀ ਨਿਆਣਾ ਨਹੀਂ ਜਿੰਨਾ ਤੁਸੀਂ ਉਹਨੂੰ ਸਮਝਦੇ ਆ। ਤੁਸੀਂ ਤੁਹਾਨੂੰ ਬਿਨਾਂ ਗੱਲੋਂ ਪੈਸੇ ਵੰਡਦੇ ਰਹਿੰਦੇ ਆ।
ਉਹ ਕੋਈ ਗੱਲ ਨਹੀਂ, ਮੈਂ ਆਪੇ ਸਮਝਾਉਂਗਾ ਉਹਨੂੰ। ਜਦੋਂ ਜ਼ਿੰਮੇਵਾਰੀ ਸਿਰ ਤੇ ਪੈਂਦੀ ਨਾ, ਬੰਦਾ ਆਪੇ ਹੀ ਸੁਧਰ ਜਾਂਦਾ।
ਇਹੀ ਗੱਲ ਤਾਂ ਮੈਂ ਕਹਿਣਾ ਚਾਹੁੰਦੀ ਆ, ਉਹਦੇ ਸਿਰ ਤੇ ਨਾ ਕੋਈ ਜ਼ਿੰਮੇਵਾਰੀ ਪਾਓ। ਤੁਸੀਂ ਦੇਖੋ, ਪਹਿਲਾਂ ਉੱਠ ਕੇ ਬਾਪੂ ਜੀ ਨਾਲ ਕੰਮ ਕਰਾਉਂਦੇ ਆ, ਫਿਰ ਦੁਕਾਨ ਤੇ ਜਾਂਦੇ ਆ, ਤੇ ਉਹ ਲਾੜ ਸਾਹਿਬ ਦੁਪਹਿਰੇ ਦਿਨ ਦੇ ਉੱਠਦਾ ਤੇ ਉੱਠ ਕੇ ਆਵਾਰਾਗਰਦੀ ਕਰਨ ਚੱਲ ਜਾਂਦਾ, ਤੇ ਉਲਟਾ ਤੁਸੀਂ ਉਹਨੂੰ ਪੈਸੇ ਦੇ ਦੇ ਕੇ ਨਾ ਹੋਰ ਵਿਗਾੜੀ ਜਾਂਦੇ ਹੋ।
ਚੱਲ ਕੋਈ ਨਹੀਂ, ਮੈਂ ਆਪੇ ਫੇਰ ਸਮਝਾ ਲੂੰਗਾ ਉਹਨੂੰ। ਤੂੰ ਏਦਾਂ ਕਰ, ਰੋਟੀ ਪਾਣੀ ਤਿਆਰ ਕਰ, ਭੁੱਖ ਬਹੁਤ ਲੱਗੀ ਮੈਨੂੰ।
ਲਿਆਓ ਗਲਾਸ। ਹਲੋ ਬੇਬੇ ਜੀ, ਤੁਹਾਡੀ ਚਾਹ। ਤੁਸੀਂ ਲਓਗੇ ਰੋਟੀ ਹੋਰ?
ਹਾਂ ਕੋਈ
ਮੈਂ ਕਹਿਣਾ ਚਾਹੁੰਦੇ ਹੋ ਬਿਜਲੀ ਦਾ ਬਿੱਲ ਵੀ ਦੇ ਦਿਓ ਤੇ ਨਾਲੇ ਮੰਮੀ ਦੀ ਦਵਾਈਆਂ ਵਾਲੀ ਪਰਚੀ ਲੈ ਜਿਓ, ਆਉਂਦੇ ਹੋਏ ਦਵਾਈਆਂ ਵੀ ਲੈ ਆਈਓ।
ਯਾਰ ਰੋਟੀ ਤਾਂ ਖਾ ਲੈਂਦੇ ਕਰੋ ਆਰਾਮ ਨਾਲ। ਜਦੋਂ ਮੈਂ ਰੋਟੀ ਖਾਣੀ ਹੁੰਦੀ ਉਦੋਂ ਹੀ ਤੈਨੂੰ ਸਾਰੇ ਘਰ ਦੇ ਕੰਮ ਯਾਦ ਆਉਂਦੇ। ਹੁਣ ਬੰਦਾ ਘਰ ਦੇ ਕੰਮ ਕਰੇ ਜਾਂ ਦੁਕਾਨ ਦੇ ਕੰਮ ਕਰੇ?
ਤੇ ਮੈਂ ਕਿਹੜਾ ਤੁਹਾਡੇ ਕੋਲੋਂ ਰਾਣੀ ਹਾਰ ਮੰਗ ਲਿਆ ਜਿਹੜੀਆਂ ਇੰਨੀਆਂ ਗੱਲਾਂ ਸੁਣਾਤੀਆਂ ਮੈਨੂੰ? ਇੰਨਾ ਚਿਰ ਹੋ ਗਿਆ ਵਿਆਹ ਹੋਏ ਨੂੰ, ਕੁਛ ਲੈ ਕੇ ਦਿੱਤਾ ਅੱਜ ਤੱਕ?
ਹੱਥ ਤੋਂ ਜੋੜਦਾ ਤੇਰੇ ਮੇਰੇ, ਰੋਟੀ ਖਾ ਲੈਂਦੇ ਮੈਨੂੰ।
ਭਾਬੀ, ਰੋਟੀ ਦੇ ਦੇ, ਮੈਂ ਦੋਸਤਾਂ ਨਾਲ ਜਾਣਾ ਆ ਕਿਤੇ।
ਆ ਘਰੇ ਵਿਹਲਾ ਘੁੰਮਦਾ ਰਹਿੰਦਾ, ਇਹਨੂੰ ਕਹਿ ਦਿਆ ਕਰ ਕੋਈ ਕੰਮ।
ਆ ਦੇਖ ਲਓ ਕਿਵੇਂ ਆਰਡਰ ਮਾਰ ਕੇ ਗਿਆ ਹੈ। ਤੁਹਾਡਾ ਲਾੜ ਸਾਹਿਬ ਕਿਸੇ ਦੀ ਗੱਲ ਸੁਣਦਾ ਵੀ ਹੈ?
ਨਹੀਂ ਸੌਂਦਾ, ਦੋ ਕੰਨਾਂ ਦੇ ਰੱਖ ਕੇ ਦੇ, ਤੇਰੇ ਕੋਲ ਕੁਝ ਕਹਿ ਨਹੀਂ ਹੁੰਦਾ।
ਆਪ ਨਾ ਕੁਛ ਵੀ ਕਿਹਾ ਉਹਨੂੰ, ਮੈਨੂੰ ਮਾੜੀ ਬਣਾਇਓ। ਕੱਲ ਨੂੰ ਲੋਕਾਂ ਨੇ ਤਾਂ ਇਹੀ ਕਹਿਣਾ, ਬੇਗਾਨੀ ਧੀ ਨੇ ਭਰਾਵਾਂ 'ਚ ਫੁੱਟ ਪਾਤੀ।
ਚੱਲ ਕੋਈ ਨਹੀਂ, ਮੈਂ ਆਪੇ ਹੀ ਗੱਲ ਕਰਦਾ ਇਹਨਾਂ।
ਪੁੱਤ, ਤੁਸੀਂ ਆਪਸ ਵਿੱਚ ਨਾ ਲੜੀ ਜਾਓ, ਮੈਂ ਆਪੇ ਲਾਲੀ ਨੂੰ ਕਹਿ ਦੂੰਗੀ ਦਵਾਈ ਲਿਆਉਣ ਲਈ।
ਠੀਕ ਖਾਣ ਲੱਗੇ ਵੀ ਇਹੀ।
ਪੁੱਤ, ਤੂੰ ਕਿਉਂ ਜੱਸੀ ਨਾਲ ਲੜਦਾ ਰਹਿਣਾ? ਸਾਰੇ ਘਰ ਨੂੰ ਤਾਂ ਸਾਂਭੀ ਫਿਰਦੀ ਆ, ਇੰਨਾ ਖਿਆਲ ਰੱਖਦੀ ਆ ਸਾਰਿਆਂ ਦਾ। ਉਹਨੂੰ ਮੇਰੀ ਸਿਹਤ ਦੀ ਚਿੰਤਾ ਆ, ਤਾਂ ਹੀ ਤੈਨੂੰ ਦਵਾਈ ਲਿਆਉਣ ਨੂੰ ਕਹਿਤਾ।
ਠੀਕ ਹੈ।
ਮੈਂ ਇਹਨਾਂ ਨੂੰ ਕੀ ਗਲਤ ਕਹਿਤਾ? ਸਿਰਫ ਘਰ ਦੇ ਕੰਮ ਤਾਂ ਕਹੇ ਸੀ, ਪਤਾ ਨਹੀਂ ਕਿਹਦਾ ਗੁੱਸਾ ਮੇਰੇ ਤੇ ਲਾਹਣ ਲੱਗ ਗਏ। ਸਾਰਾ ਦਿਨ ਘਰ ਦੇ ਕੰਮ ਨੌਕਰਾਣੀ ਵਾਂਗ ਕਰੋ ਤੇ ਉੱਪਰ ਚ ਇਹਨਾਂ ਦੀ ਗੱਲਾਂ ਸੁਣੋ।
ਜੱਸੀ, ਕੀ ਗੱਲ, ਮੇਰੇ ਨਾਲ ਗੁੱਸੇ?
ਗੁੱਸੇ ਨਾ ਹੋਵਾਂ ਤਾਂ ਹੋਰ ਕੀ ਕਰਾਂ? ਸਾਰਾ ਦਿਨ ਘਰ ਦੇ ਕੰਮ ਕਰਦੀ ਨੌਕਰਾਨੀ ਵਾਂਗ, ਤੇ ਉੱਪਰ ਤੁਹਾਡੀ ਗੱਲਾਂ ਸੁਣਦੀ ਮੈਂ।
ਜੱਸੀ, ਗੁੱਸਾ ਨਹੀਂ ਕਰੀਦਾ ਹੁੰਦਾ। ਮੈਂ ਸਭ ਸਮਝਦਾ ਕਿ ਤੂੰ ਯਾਰ ਪੂਰਾ ਘਰ ਸੰਭਾਲਿਆ ਹੋਇਆ, ਪਰ ਤੈਨੂੰ ਵੀ ਪਤਾ, ਤੂੰ ਵੀ ਮੈਨੂੰ ਸਮਝ ਸਕਦੀ ਹੈ ਨਾ। ਤੈਨੂੰ ਪਤਾ ਮੈਂ ਦੁਕਾਨ ਤੇ ਜਾਂਦਾ, ਸੌ ਕੰਮ ਕਾਜ ਦੀ ਟੈਨਸ਼ਨ ਹੁੰਦੀ ਹੈ, ਐਵੇਂ ਤੈਨੂੰ ਗੁੱਸੇ ਵਿੱਚ ਬੋਲ ਹੋ ਜਾਂਦਾ। ਵੈਸੇ ਮੈਂ ਤੇਰੀ ਬਹੁਤ ਰਿਸਪੈਕਟ ਕਰਦਾ, ਪਰ ਫੇਰ ਵੀ ਜੇ ਤੈਨੂੰ ਗੁੱਸਾ ਨਾ, ਮੈਂ ਸੌਰੀ ਕਹਿੰਦਾ, ਠੀਕ ਹੈ? ਗੁੱਸਾ ਨਹੀਂ ਕਰੀਦਾ। ਹੁਣ ਤਾਂ ਗੁੱਸਾ ਥੁੱਕਦੇ ਮੇਰੀ ਜਾਨ।
ਮੈਂ ਵੀ ਕੀ ਕਰਾਂ, ਜੋ ਕੁਝ ਵੀ ਚਾਹੀਦਾ ਹੁੰਦਾ ਮੈਂ ਤੁਹਾਨੂੰ ਹੀ ਕਹੂੰਗੀ। ਆ ਬਾਪੂ ਜੀ ਤਾਂ ਸਾਰਾ ਦਿਨ ਖੇਤ 'ਚ ਰਹਿੰਦੇ ਨੇ ਤੇ ਛੋੜਾ ਤੁਹਾਡਾ ਲਾਡ ਸਾਹਿਬ ਸਾਰਾ ਦਿਨ ਕਿਸ ਦੀ ਗੱਲ ਸੁਣਦਾ ਨਹੀਂ।
ਕੋਈ ਨਾ, ਮੈਂ ਉਹਨੂੰ ਆਪੇ ਸਮਝਾਉਂਗਾ ਕਿ ਆਪਣੀ ਚੰਨ ਵਰਗੀ ਭਾਬੀ ਨਾਲ ਘਰ ਦੇ ਸਾਰੇ ਕੰਮ ਕਰਾਇਆ ਕਰੇ। ਐਵੇਂ ਮੇਰੀ ਜਾਨ ਥੱਕ ਜਾਂਦੀ ਹੈ ਘਰ ਦੇ ਕੰਮ ਕਰਦੇ ਕਰਦੇ।
ਮੈਂ ਨਾ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਸੀ।
ਹੁਕਮ ਕਰੋ।
ਉਹ ਨਾ ਮੈਂ
ਭਾਬੀ, ਭਾਬੀ ਰੋਟੀ ਨਹੀਂ ਪਾਈ, ਮੈਂ ਜਾਣਾ ਸੀ, ਮੇਰੇ ਦੋਸਤਾਂ ਦਾ ਫੋਨ ਆਈ ਜਾਂਦਾ ਆ।
ਗੱਲ ਸੁਣ ਮੇਰੀ, ਕਿਉਂ ਆਪਣੀ ਭਾਬੀ ਨੂੰ ਤੰਗ ਕਰਦਾ ਰਹਿੰਦਾ?
ਭਾਜੀ ਮੈਂ ਕੀ ਤੰਗ ਕੀਤਾ? ਮੈਂ ਤਾਂ ਸਿਰਫ ਰੋਟੀ ਮੰਗੀ ਆ।
ਮੇਰੀ ਗੱਲ ਸੁਣ, ਇਹ ਤੰਗ ਕਰਨਾ ਹੀ ਹੁੰਦਾ।
ਭਾਜੀ
ਉਹ ਤੈਨੂੰ ਪਤਾ ਉਹ ਸਾਰਾ ਦਿਨ ਘਰ ਦੇ ਵਿੱਚ ਕੰਮ ਕਰਦੀ ਰਹਿੰਦੀ ਹੈ ਤੇ ਤੂੰ ਆ ਕੇ ਆਪਣੇ ਨਵੇਂ-ਨਵੇਂ ਹੁਕਮ ਸੁਣਾਉਂਦਾ ਰਹਿੰਦਾ।
ਭਾਜੀ ਮੈਂ ਤਾਂ ਅੱਜ ਤੱਕ ਕਦੇ ਆਪ ਰੋਟੀ ਪਾ ਕੇ ਖਾਧੀ ਨਹੀਂ, ਤੁਹਾਨੂੰ ਵੀ ਪਤਾ ਹੀ ਆ। ਪਹਿਲਾਂ ਬੇਬੇ ਪਾ ਕੇ ਦਿੰਦੀ ਹੁੰਦੀ ਸੀ ਰੋਟੀ, ਜਦੋਂ ਦਾ ਤੁਹਾਡਾ ਵਿਆਹ ਹੋਇਆ ਉਹ ਤੋਂ ਬਾਅਦ ਭਾਬੀ ਰੋਟੀ ਪਾ ਕੇ ਦਿੰਦੀ ਆ।
ਭਰਾ ਤੁਹਾਡਾ ਪੜ੍ਹੀ ਲਿਖੀ ਕੁੜੀ ਵਿਆਹ ਕੇ ਲਿਆਇਆ, ਨਾ ਕਿ ਨੌਕਰਾਨੀ।
ਮੇਰੀ ਗੱਲ ਸੁਣ, ਭਾਬੀ ਤੇਰੀ ਸਾਰਾ ਦਿਨ ਘਰ ਦੇ ਵਿੱਚ ਕੰਮ ਕਰਦੀ ਰਹਿੰਦੀ, ਤੂੰ ਹੁਣ ਵੱਡਾ ਹੋ ਗਿਆ, ਆਪਣੇ ਕੰਮ ਆਪ ਕਰਿਆ ਕਰ। ਚੰਗਾ ਨਹੀਂ ਲੱਗਦਾ ਛੋਟੀ ਛੋਟੀ ਗੱਲ ਕਰਕੇ ਘਰ ਦੇ ਵਿੱਚ ਲੜਾਈ ਹੁੰਦੀ ਹੈ।
ਭਾਜੀ ਮੇਰੇ ਰੋਟੀ ਖਾਣ ਨਾਲ ਘਰ ਵਿੱਚ ਲੜਾਈ? ਤਾਂ ਠੀਕ ਆ ਫਿਰ, ਮੈਂ ਰੋਟੀ ਖਾਂਦਾ ਹੀ ਨਹੀਂ।
ਕੀ ਬਾਪੂ, ਗੱਲ ਸੁਣੀ ਯਾਰ, ਗੱਲ ਸੁਣੀ ਯਾਰ।
ਕੀ ਕੀ ਹੋਇਆ? ਤੂੰ ਹਜੇ ਦੁਕਾਨ ਤੇ ਨਹੀਂ ਗਿਆ?
ਬਾਪੂ, ਮੈਂ ਕੋਈ ਜ਼ਰੂਰੀ ਗੱਲ ਕਰਨੀ ਆ, ਇੱਕ ਮਿੰਟ ਗੱਲ ਸੁਣੀ।
ਤੈਂ ਕਿਹੜੀ ਜ਼ਰੂਰੀ ਗੱਲ ਕਰਨੀ ਆ?
ਹਾਂ ਦੱਸ, ਕੀ ਗੱਲ ਕਰਨੀ ਆ?
ਬਾਪੂ, ਆ ਮਾੜਾ ਜਿਹਾ ਛੋਟੇ ਨੂੰ ਸਮਝਾ ਕੇ ਰੱਖ, ਉਹਦੀਆਂ ਹਰਕਤਾਂ ਨਹੀਂ ਠੀਕ ਹੈਗੀਆਂ।
ਕਿਉਂ, ਕੀ ਹੋ ਗਿਆ ਹੁਣ? ਕੀ ਕਰਤਾ ਉਹਨੇ?
ਉਹ ਬਾਪੂ ਨਾ ਤਾਂ ਘਰ ਦੇ ਕੰਮਾਂ ਵਿੱਚ ਹੱਥ ਵਟਾਉਂਦਾ ਵਾ, ਨਾ ਤੇ ਨਾ ਖੇਤਾਂ ਵਿੱਚ ਹੱਥ ਵਟਾਉਂਦਾ, ਤੇ ਨਾ ਮੇਰੇ ਨਾਲ ਦੁਕਾਨ ਤੇ ਜਾ ਕੇ ਕੰਮ ਕਰਾਉਂਦਾ। ਸਾਰੀ ਦਿਹਾੜੀ ਬਸ ਇੱਧਰ ਉੱਧਰ ਘੁੰਮਦਾ ਰਹਿੰਦਾ। ਮਾੜਾ ਜਿਹਾ ਸਮਝਾ ਕੇ ਰੱਖ ਉਹਨੂੰ।
ਉਹ ਕੋਈ ਗੱਲ ਨਹੀਂ, ਉਹਦੇ ਹੱਸਣ ਖੇਡਣ ਦੇ ਦਿਨ ਆ, ਨਿਆਣਾ ਹਜੇ ਉਹ।
ਜੇ ਮੈਂ ਉਹਨੂੰ ਕੁਝ ਕਹਿਤਾ ਤਾਂ ਕੀ ਹੋ ਗਿਆ? ਉਹ ਮੂੰਹ ਫੁਲਾ ਕੇ ਘਰੋਂ ਬਾਹਰ ਚਲ ਗਿਆ, ਉੱਤੋਂ ਰੋਟੀ ਵੀ ਨਹੀਂ ਖਾ ਕੇ ਗਿਆ। ਉਹ ਬਾਪੂ, ਮੈਂ ਉਹਨੂੰ ਕੁਝ ਕਹਿ ਨਹੀਂ ਸਕਦਾ?
ਕਹਿ ਸਕਦਾ ਪੁੱਤ, ਕਿਉਂ ਨਹੀਂ ਕਹਿ ਸਕਦਾ? ਤੂੰ ਵੱਡਾ ਆ, ਤੂੰ ਉਹਨੂੰ ਕਹਿ ਸਕਦਾ, ਦਬਕ ਸਕਦਾ ਆ।
ਉਹ ਬਾਪੂ, ਜੱਸੀ ਨੇ ਸਿਰਫ ਉਹਨੂੰ ਇਹੀ ਕਿਹਾ ਸੀਗਾ ਵੀ ਘਰ ਦੇ ਕੰਮਾਂ ਵਿੱਚ ਉਹਦਾ ਹੱਥ ਵਟਾ ਦਿਆ ਕਰ। ਦੱਸ ਇਹਦੇ ਵਿੱਚ ਗੁੱਸਾ ਕਰਨ ਵਾਲੀ ਕੀ ਗੱਲ?
ਕੋਈ ਨਹੀਂ ਪੁੱਤ, ਮੈਂ ਉਹਨੂੰ ਸਮਝਾਉਂਗਾ, ਤੂੰ ਫਿਕਰ ਨਾ ਕਰ।
ਬਾਪੂ, ਉਹਨੂੰ ਸਮਝਾਈ, ਆ ਛੋਟੀਆਂ ਛੋਟੀਆਂ ਗੱਲਾਂ ਨਾ ਘਰ ਦੇ ਵਿੱਚ ਕਲੇਸ਼ ਕਰਦੀਆਂ। ਮਾੜਾ ਜਿਹਾ ਉਹਨੂੰ ਸਮਝਾ ਕੇ ਰੱਖ, ਨਹੀਂ ਤਾਂ ਤੈਨੂੰ ਮੇਰੇ ਸੁਭਾਅ ਦਾ ਪਤਾ ਹੀ ਆ, ਮੈਂ ਬੋਲ ਪੈਣਾ, ਉਹਨੇ ਫੇਰ ਮੂਹਰੇ ਮੂੰਹ ਫੁਲਾ ਲੈਣਾ।
ਕੋਈ ਨਹੀਂ ਪੁੱਤ, ਤੂੰ ਲੇਟ ਹੁੰਦਾ, ਤੂੰ ਜਾ ਟਾਈਮ ਨਾਲ ਦੁਕਾਨ ਤੇ, ਮੈਂ ਆਪੇ ਸਮਝਾ ਦੂੰ ਉਹਨੂੰ, ਜਾ।
ਚਲ ਠੀਕ ਆ ਬਾਪੂ।
ਕਿੱਦਾਂ ਸਿਹਤ ਤੇਰੀ ਹੁਣ?
ਠੀਕ ਹੈ ਹੁਣ ਤਾਂ।
ਦਵਾਈ ਖਾ ਲਈ ਸੀ ਟਾਈਮ ਨਾਲ?
ਖਾ ਲਈ ਸੀ ਦਵਾ ਮੈਂ।
ਜੱਸੀ ਪੁੱਤ, ਪਾਣੀ ਦਾ ਗਲਾਸ ਲਿਆਈ।
ਹਾਂਜੀ ਬਾਪੂ ਜੀ, ਆ ਗਈ।
ਮੇਰਾ ਸੁਪਨਿਆਂ ਦਾ ਘਰ, ਸੁਪਨਿਆਂ ਦਾ ਘਰ, ਸੁਪਨਿਆਂ ਦਾ ਘਰ, ਮੇਰਾ ਸੁਪਨਿਆਂ ਦਾ ਘਰ, ਸੁਪਨਿਆਂ ਦਾ ਘਰ। ਮੇਰਾ ਸੁਪਨਿਆਂ ਦਾ ਘਰ, ਮੇਰਾ ਸੁਪਨਿਆਂ ਦਾ ਘਰ, ਮੇਰਾ ਸੁਪਨਿਆਂ ਦਾ ਘਰ।